ਅੱਜ ਤੋਂ ਉੱਨੀ ਸਾਲ ਪਹਿਲਾਂ ਹਲਕੇ ਲਹਿਰੇ ਨੂੰ ਮਿਲਿਆ ਹੋਇਆ ਇੱਕ ਤੋਹਫਾ, ਲਗਭਗ ਸੌ ਕਿੱਲੇ ਦੇ ਵਿੱਚ ਬਣਨ ਜਾ ਰਿਹਾ ਇੱਕ ਯੂਨੀਵਰਸਿਟੀ ਕੈਂਪਸ, ਉਹ ਅੱਜ ਇੱਕ ਮੈਰਿਜ ਪੈਲੇਸ ਦੇ ਵਿੱਚੋਂ ਇੱਕ ਯੂਨੀਵਰਸਿਟੀ ਚੱਲ ਰਹੀ ਹੈ, ਇੱਕ ਵਿੱਦਿਆ ਦਾ ਮੰਦਿਰ ਚੱਲ ਰਿਹਾ ਹੈ। ਉਹ ਮੈਰਿਜ ਪੈਲੇਸ ਦਾ ਜੀ ਚੱਲ ਰਹੀ ਹੈ ਇਹ। ਆ ਪਿੱਛੇ ਤੁਸੀਂ ਦੇਖ ਸਕਦੇ ਹੋ, ਸੌ ਕਿੱਲਾ ਜ਼ਮੀਨ ਤਿੰਨ ਪਿੰਡਾਂ ਨੇ ਰਲ ਕੇ ਇਸ ਕੈਂਪਸ ਲਈ ਦੇ ਦਿੱਤੀ ਗਈ ਸੀ, ਜਿਸ ਜ਼ਮੀਨ ਦੇ ਵਿੱਚ ਅੱਜ ਤੁਹਾਨੂੰ ਬੱਚੇ ਪੜ੍ਹਦੇ ਨਜ਼ਰ ਨਹੀਂ ਆ ਰਹੇ।
ਠੀਕ ਹੈ, ਤਾਂ ਪੰਚਾਇਤ ਦੇ ਆਪਣੇ ਦਿਲ ਪਿੰਡੇ ਦੀ।
ਆਪਣੇ ਸਕੂਲੇ ਦੀ
ਅੱਛਾ।
ਬਾਕੀ ਕੁਛ ਲੇਲਾਂ ਤੇ ਪਾਪੜਾ।
ਵਿਹਲਿਆਂ ਤੇ ਕੋਈ ਪਾਪ।
ਅੱਛਾ ਅੱਛਾ, ਇਹ ਕੰਧਾਂ ਨਹੀਂ ਹੈਗੀਆਂ, ਇਹ ਇਹ ਫਲੈਕਸ ਹੈ।
ਫਲੈਕਸ ਨਹੀਂ, ਫਲੈਕਸ ਨਹੀਂ, ਇਹਦਾ ਨਾਰਮਲ ਫਲੈਕਸ ਲਾਏ ਹੋਏ।
ਇਹ ਫਲੈਕਸ ਲਾਏ।
ਅੱਛਾ, ਇਹ ਸਿੱਖਿਆ ਕ੍ਰਾਂਤੀ ਦੀ ਗੱਲ ਕਰਨ ਵਾਲੀ ਸਰਕਾਰ ਨੇ ਕੀ ਸਥਿਤੀ, ਕੀ ਹਾਲਾਤ ਕਰੇ ਹੋਏ ਹੈ। ਫੀਮੇਲਸ ਦਾ ਇੱਕੋ ਵਾਸ਼ਰੂਮ।
ਸਰ, ਬਾਥਰੂਮ ਦੀ ਦਿੱਕਤ ਆਈ ਹੈ, ਬਾਥਰੂਮ ਦਾ ਸਾਫ ਨਹੀਂ ਹੈਗਾ ਪਿੰਡ ਦੇ ਕੋਈ।
ਗੱਲਾਂ ਕਰਦੇ ਹੋ ਤੁਸੀਂ ਸਿੱਖਿਆ ਕ੍ਰਾਂਤੀ ਦੀ, ਆਹ ਸਿੱਖਿਆ ਕ੍ਰਾਂਤੀ ਹੈ ਤੁਹਾਡੀ। ਇੱਕੋ ਬਾਥਰੂਮ ਹੈ ਕੁੜੀਆਂ ਲਈ, ਡੇਢ ਦੋ ਸੌ ਕੁੜੀਆਂ ਉਰੇ ਜਿਹੜੀਆਂ ਪੜ੍ਹਦੀਆਂ ਨੇ ਉਹਨਾਂ ਲਈ। ਆਹ ਮੁੰਡਿਆਂ ਦਾ ਬਾਥਰੂਮ। ਤੁਸੀਂ ਇੰਨੇ ਇੰਨੇ ਕਰੋੜਾਂ ਅਰਬਾਂ ਰੁਪਏ ਐਡ ਤੇ ਖਰਚਦੇ ਹੋ, ਤੁਹਾਨੂੰ ਅਕਾਲੀ ਫੂਲਾ ਸਿੰਘ ਜੀ ਦਾ ਪਿੰਡ ਨਾ ਨਜ਼ਰ ਆਇਆ, ਉਹਨਾਂ ਦੇ ਨਾਮ ਤੇ ਬਣਿਆ ਯੂਨੀਵਰਸਿਟੀ ਕੈਂਪਸ ਨਾ ਨਜ਼ਰ ਆਇਆ? ਇਹਦੇ ਬਿਲਕੁਲ ਜਦੋਂ ਆਪਾਂ ਬਣਾਈ ਸੀ ਉਦੋਂ ਦੀ ਟੈਕਨੋਲੋਜੀ,
ਉਦੋਂ ਦੀ
ਕਹਿੰਦੇ ਪਾਣੀ ਪੂਣੀ ਆ ਜਾਂਦਾ ਉਹਦੀ ਵੀ
ਹਾਂਜੀ, ਆ ਜਾਂਦਾ ਪਾਣੀ।
ਹਾਂ ਜੀ, ਆ ਨਾ ਆ ਗਿਆ ਜੀ, ਪਾਣੀ ਤੋਂ ਆ ਗਿਆ ਜੀ।
ਦਿੱਕਤ ਕੀ ਆ ਰਹੀ ਹੈ?
ਆਹ ਟੋਬੇ ਵਾਲਾ ਪਾਣੀ ਆ ਜਾਂਦਾ ਜੀ।
ਫਿਰ ਉਹ ਤੁਹਾਡੀ ਕਲਾਸਾਂ ਡਿਸਟਰਬ ਹੁੰਦੀਆਂ ਹੋਣਗੀਆਂ। ਅੱਛਾ ਜੀ, ਫਿਰ ਉਹਨਾਂ ਦੀਆਂ ਛੁੱਟੀਆਂ ਕਰਨੀਆਂ ਪੈਂਦੀਆਂ ਨੇ।
ਛੁੱਟੀਆਂ ਕਰਦੀਆਂ ਨੇ ਜੀ।
ਆਓ ਤੁਹਾਨੂੰ ਅੱਜ ਉਹ ਸੌ ਕਿੱਲਿਆਂ ਵਾਲੇ ਯੂਨੀਵਰਸਿਟੀ ਕੈਂਪਸ ਦੀ ਮੂੰਹ ਬੋਲਦੀ ਤਸਵੀਰ ਦਿਖਾਈ ਆ। ਸਿੱਖਿਆ ਕ੍ਰਾਂਤੀ ਦੀ ਇੱਕ ਵਾਰੀ ਫੇਰ ਫੂਕ ਕੱਢਣ ਆਇਆ ਪਿੰਡ ਦੇਹਲਾ ਸੀਹਾ ਦੇ ਵਿੱਚ ਮਹਾਨ ਅਕਾਲੀ ਫੂਲਾ ਸਿੰਘ ਜੀ ਦੇ ਨਾਮ ਤੇ ਬਣਿਆ ਯੂਨੀਵਰਸਿਟੀ ਕੈਂਪਸ, ਉਹਦੀ ਹਾਲਾਤ, ਉਹਦੀ ਸਥਿਤੀ ਦੇਖ ਕੇ ਅੱਜ ਰੋਣਾ ਆ ਰਿਹਾ। ਕੁਝ ਦਿਨ ਪਹਿਲਾਂ ਬਾਬਾ ਹੀਰਾ ਸਿੰਘ ਭੱਠਲ ਕਾਲਜ ਦੀ ਮੈਂ ਹਾਲਾਤ ਤੁਹਾਡੇ ਸਾਰੇ ਲੋਕਾਂ ਸਾਹਮਣੇ ਲੈ ਕੇ ਆਇਆ ਸੀ ਤੇ ਬਹੁਤ ਲੋਕਾਂ ਨੇ ਉਸ ਤੇ ਦੁੱਖ ਮਨਾਇਆ, ਬਹੁਤ ਲੋਕਾਂ ਦਾ ਸਾਥ ਮਿਲਿਆ। ਬਹੁਤ ਬੱਚੇ ਮੈਨੂੰ ਪਟਿਆਲੇ, ਚੰਡੀਗੜ੍ਹ ਤੋਂ ਮਿਲੇ ਜਿਹੜੇ ਲਹਿਰੇ ਏਰੀਏ ਦੇ ਸੀਗੇ, ਜਿਨ੍ਹਾਂ ਨੇ ਕਿਹਾ ਜੀ ਕਾਲਜ ਬਚਾ ਲਓ, ਸਾਨੂੰ ਬਾਹਰ ਆ ਕੇ ਪੜ੍ਹਨਾ ਬੜਾ ਔਖਾ ਲੱਗਦਾ। ਉਸੇ ਦੇ ਤਹਿਤ ਅੱਜ ਸੈਕਿੰਡ ਕੜੀ ਤੁਹਾਡੇ ਕੋਲੇ ਲੈ ਕੇ ਆਏ ਹਾਂ। ਇੱਕ ਯੂਨੀਵਰਸਿਟੀ ਕੈਂਪਸ ਦੋ ਹਜ਼ਾਰ ਪੰਜ ਦੇ ਵਿੱਚ ਹਲਕੇ ਲਹਿਰੇ ਦੇ ਵਿੱਚ ਲਿਆਂਦਾ ਗਿਆ ਸੀ, ਇਹ ਸੁਪਨਾ ਦੇਖ ਕੇ ਕਿ ਸਾਡਾ ਜਿਹੜਾ ਹਲਕਾ ਜਿਹਦੇ ਤੇ ਬੈਕਵਰਡ ਦਾ ਟੈਗ ਲੱਗਦਾ ਹੈ, ਉਹ ਬੈਕਵਰਡ ਦਾ ਟੈਗ ਮਿਟਾਉਣ ਦੀ ਜਿਹੜੀ ਜੰਗ ਹੈ, ਉਹਦੇ ਵਿੱਚ ਇਹ ਸੀ ਵੀ ਉਹ ਐਜੂਕੇਸ਼ਨ ਇੰਸਟੀਚਿਊਟ ਖੋਲ ਦੋ ਜਿੰਨੇ ਖੋਲ ਸਕਦੇ। ਬਾਬਾ ਹੀਰਾ ਸਿੰਘ ਭੱਠਲ ਕਾਲਜ ਖੋਲਿਆ, ਉਸ ਤੋਂ ਬਾਅਦ ਹੱਲਾ ਮਾਰਿਆ ਵੀ ਯੂਨੀਵਰਸਿਟੀ ਲੈ ਕੇ ਆਈ। ਸਰਕਾਰ ਜਾਣ ਵਾਲੀ ਸੀ, ਫਟਾਫਟ ਇੱਕ ਯੂਨੀਵਰਸਿਟੀ ਕੈਂਪਸ ਅਪਰੂਵ ਕਰਾ ਕੇ ਲਿਆਂਦਾ ਗਿਆ। ਆਲੇ ਦੁਆਲੇ ਦੇ ਪਿੰਡਾਂ ਨੇ ਲਗਭਗ ਸੌ ਕਿੱਲਾ ਜ਼ਮੀਨ ਦੇ ਦਿੱਤੀ। ਜਿੰਨਾ ਉਹਨੂੰ ਬਣਾਉਣ ਲਈ ਪੈਸਾ ਚਾਹੀਦਾ ਸੀ, ਓਨਾ ਪੈਸਾ ਸਰਕਾਰ ਦੇ ਮਹਿਕਮੇ 'ਚ ਜਮ੍ਹਾਂ ਕਰਾ ਕੇ ਇੱਥੇ ਇੱਕ ਟੈਂਪਰੇਰੀ ਪੰਚਾਇਤ ਘਰ ਦੇ ਵਿੱਚ ਇੱਕ ਕੈਂਪਸ ਛੋਟਾ ਤਿਆਰ ਕਰਾ ਕੇ, ਫੀਤਾ ਕੱਟ ਕੇ ਕਲਾਸਾਂ ਸ਼ੁਰੂ ਕਰਾਤੀਆਂ ਵੀ ਲੈ ਵੀ ਹੁਣ ਤਾਂ ਇੱਕ ਵਾਰੀ ਕੰਮ ਚੱਲ ਪਿਆ, ਭੈੜੀ ਤੋਂ ਭੈੜੀ ਵੀ ਸਰਕਾਰ ਆਊਗੀ ਉਹ ਇਹਨੂੰ ਰੋਕ ਨਹੀਂ ਸਕਦੀ। ਪਰ ਦੁੱਖ ਦੀ ਹਾਲਾਤ ਇਹ ਨੇ, ਦਸ ਸਾਲ ਅਕਾਲੀ ਦਲ ਦੇ ਸਰਕਾਰ ਦੇ ਰਹਿ ਗਏ, ਉਹਨਾਂ ਦਸਾਂ ਸਾਲਾਂ ਦੇ ਵਿੱਚ ਐਸਾ ਨਾਸ਼ ਮਾਰਿਆ, ਐਸਾ ਨਾਸ਼ ਮਾਰਿਆ। ਜਦੋਂ ਦੋ ਹਜ਼ਾਰ ਸਤਾਰਾਂ ਦੇ ਵਿੱਚ ਅਸੀਂ ਵਾਪਸ ਆ ਕੇ ਹਾਲਾਤ ਦੇਖੇ, ਬਾਬਾ ਹੀਰਾ ਸਿੰਘ ਭੱਠਲ ਕਰੋੜਾਂ ਰੁਪਏ ਦੇ ਕਰਜ਼ੇ ਦੇ ਵਿੱਚ ਸੀ, ਜਿਹਨੂੰ ਬੰਦ ਕਰਨ ਤੋਂ ਬਿਨਾਂ ਕੋਈ ਸਥਿਤੀ ਨਹੀਂ ਨਜ਼ਰ ਆ ਰਹੀ ਸੀ। ਤੇ ਯੂਨੀਵਰਸਿਟੀ ਕੈਂਪਸ ਦਸ ਸਾਲ ਪਹਿਲਾਂ ਜਿੱਥੇ ਛੱਡ ਕੇ ਗਏ ਸੀ, ਉਸੇ ਸਥਿਤੀ ਦੇ ਵਿੱਚ ਖੜਾ ਸੀ। ਬਸ ਫਰਕ ਇੰਨਾ ਸੀ, ਪੰਚਾਇਤ ਘਰ ਤੋਂ ਸ਼ਿਫਟ ਕਰਕੇ ਉਹਨੂੰ ਇੱਕ ਮੈਰਿਜ ਪੈਲੇਸ ਦੇ ਵਿੱਚ ਲਿਆ ਕੇ ਚਲਾਤਾ। ਤੁਸੀਂ ਦੇਖ ਸਕਦੇ ਹੋ, ਐਡੀ ਵੱਡਾ ਤੋਹਫਾ ਸਾਡੇ ਹਲਕੇ ਦਾ, ਜਿਹੜਾ ਆਲੇ ਦੁਆਲੇ ਦੇ ਪਿੰਡਾਂ ਦੇ ਬੱਚਿਆਂ ਦਾ ਭਵਿੱਖ ਤੈਅ ਕਰ ਸਕਦਾ ਹੈ, ਉਹ ਅੱਜ ਇੱਕ ਮੈਰਿਜ ਪੈਲੇਸ ਦੇ ਵਿੱਚੋਂ ਇੱਕ ਯੂਨੀਵਰਸਿਟੀ ਚੱਲ ਰਹੀ ਹੈ, ਇੱਕ ਵਿੱਦਿਆ ਦਾ ਮੰਦਿਰ ਚੱਲ ਰਿਹਾ ਤੇ ਚੱਲ ਰਿਹਾ, ਬਸ ਉਹ ਚੱਲ ਹੀ ਰਿਹਾ। ਮਾਪੇ ਆਪਦਾ ਜਿਗਰ ਦਾ ਟੁਕੜਾ ਇਹ ਸਮਝ ਕੇ ਪੜ੍ਹਨ ਲਈ ਭੇਜਦੇ ਆ ਵੀ ਉਹਦਾ ਭਵਿੱਖ ਬਣੂਗਾ। ਇਹ ਜਿਹੜਾ ਯੂਨੀਵਰਸਿਟੀ ਕੈਂਪਸ ਲਿਆਂਦਾ ਗਿਆ ਸੀ, ਇਹ ਸੋਚ ਕੇ ਲਿਆਂਦਾ ਗਿਆ ਸੀ ਵੀ ਸਾਡੇ ਜਿਹੜੇ ਉਰੇ ਪਿੰਡਾਂ ਦੇ ਬੱਚੇ ਬਾਹਰ ਜਾ ਕੇ ਪੜ੍ਹ ਨਹੀਂ ਪਾਉਂਦੇ, ਸਹੂਲਤਾਂ ਨਹੀਂ ਹੈ, ਆਰਥਿਕ ਪੱਖੋਂ ਔਖੀ ਨੇ, ਜਦੋਂ ਉਹਨਾਂ ਦੇ ਘਰਾਂ ਦੇ ਵਿੱਚ ਅਸੀਂ ਯੂਨੀਵਰਸਿਟੀ ਕੈਂਪਸ ਲਿਆ ਕੇ ਖੋਲ੍ਹ ਦਾਂਗੇ ਤਾਂ ਘੱਟੋ ਘੱਟ ਮਾਪਿਆਂ ਨੂੰ ਇਹ ਹੋਊਗਾ ਵੀ ਇਕੱਲੀ ਫੀਸ ਦਾ ਹੀ ਉਪਰਾਲਾ ਕਰਨ ਦੀ ਲੋੜ ਹੈ। ਪਟਿਆਲੇ ਵਰਗੇ ਵੱਡੇ ਸ਼ਹਿਰਾਂ ਦੇ ਵਿੱਚ ਤਾਂ ਪੀਜੀਆਂ, ਕਮਰੇ, ਰੋਟੀ ਪਾਣੀ, ਆਉਣ ਜਾਣ ਦਾ ਖਰਚਾ ਹੀ ਲੱਕ ਤੋੜ ਲੈਂਦਾ। ਫੀਸ ਤਾਂ ਵਿਚਾਰਾ ਗਰੀਬ ਫਿਰ ਵੀ ਦੇ ਦੂਗਾ, ਬਾਕੀ ਚੀਜ਼ਾਂ ਦੇ ਖਰਚੇ ਨਹੀਂ ਦੇ ਸਕਦਾ। ਵੀ ਘੱਟੋ ਘੱਟ ਉਰੇ ਉਹ ਖਰਚੇ ਉਹਨਾਂ ਨੂੰ ਨਹੀਂ ਪੈਣੇ, ਆਪਦੇ ਘਰੋਂ ਰੋਟੀ ਖਾ ਕੇ ਆਉਣਗੇ, ਕਲਾਸ ਲਾ ਕੇ ਆਪਦਾ ਜਾ ਕੇ ਕੋਈ ਘਰ ਦਾ ਕੰਮ ਕਾਰ ਕਰ ਸਕਦਾ। ਅਗਰ ਦੋ ਹਜ਼ਾਰ ਪੰਜ, ਛੇ, ਸੱਤ ਦੇ ਵਿੱਚ ਜਿਹੜੀ ਇਹ ਸ਼ੁਰੂਆਤ ਕਰੀ ਸੀ, ਅਗਰ ਉਹ ਅੱਜ ਤੋਂ ਦਸ, ਪੰਦਰਾਂ, ਬਾਰਾਂ ਸਾਲ ਪਹਿਲਾਂ ਸੌ ਕਿੱਲੇ ਦੇ ਵਿੱਚ ਯੂਨੀਵਰਸਿਟੀ ਕੈਂਪਸ ਬਣਿਆ ਹੁੰਦਾ ਤਾਂ ਅੱਜ ਆਪਣੇ ਏਰੀਆ ਦੀ ਕਿਹੋ ਜਿਹੀ ਨੁਹਾਰ ਬਦਲੀ ਹੁੰਦੀ, ਕਿੰਨੇ ਹੀ ਹਜ਼ਾਰਾਂ ਬੱਚਿਆਂ ਦਾ ਭਵਿੱਖ ਬਦਲਿਆ ਹੁੰਦਾ, ਸਾਡੇ ਏਰੀਆ ਦੀ ਡਿਵੈਲਪਮੈਂਟ ਕਿੰਨੀ ਜ਼ਿਆਦਾ ਹੋਈ ਹੁੰਦੀ, ਅੱਜ ਇਹ ਇੱਕ ਪੂਰਾ ਸ਼ਹਿਰ ਬਣਿਆ ਪਿਆ। ਪਰ ਕੋਝੀ ਰਾਜਨੀਤੀ ਜਿਹੜੀ ਮੈਂ ਕਹਿਣਾ, ਉਹ ਕੋਝੀ ਰਾਜਨੀਤੀ ਦੀ ਭੇਟ ਜਿਵੇਂ ਬਾਬਾ ਹੀਰਾ ਸਿੰਘ ਭੱਠਲ ਕਾਲਜ ਚੜ੍ਹਿਆ, ਉਸੇ ਤਰੀਕੇ ਨਾਲ ਆ ਦੇਹਲਾ ਸੀਹਾਂ ਦਾ ਯੂਨੀਵਰਸਿਟੀ ਕੈਂਪਸ ਚੜ੍ਹਿਆ। ਅੱਜ ਉਰੇ ਆਏ ਆ, ਗੇੜਾ ਮਾਰ ਕੇ ਦੇਖਿਆ, ਇੰਨਾ ਦੁੱਖ ਹੋਇਆ ਯਾਰ, ਦੱਸ ਨਹੀਂ ਸਕਦੇ। ਹਲੇ ਉਰੇ ਦੇ ਜਿਹੜੇ ਬੱਚੇ ਨੇ, ਮੈਂ ਤਾਂ ਕਹਿੰਦਾ ਧੰਨ ਨੇ ਜਿਹੜੇ ਵਿਚਾਰੇ ਫੇਰ ਵੀ ਚਿਹਰੇ ਤੇ ਮੁਸਕਰਾਹਟਾਂ ਲੈ ਕੇ ਦਬੀ ਜ਼ਬਾਨ ਦੇ ਵਿੱਚ ਆਪਦੀਆਂ ਮੁਸ਼ਕਲਾਂ ਬਿਆਨ ਕਰ ਰਹੇ ਸੀ। ਕੋਈ ਉਹਨਾਂ ਨੂੰ ਉਰੇ ਫੈਸਿਲਿਟੀ ਨਹੀਂ। ਕੰਧਾਂ ਜਿਹੜੀਆਂ ਨੇਗੀਆਂ, ਤੁਸੀਂ ਮੰਨ ਸਕਦੇ ਹੋ ਫਲੈਕਸ ਦੀਆਂ ਕੰਧਾਂ ਬਣਾ ਰੱਖੀਆਂ ਨੇ, ਪਾਰਟੀਸ਼ਨ ਕਰ ਰੱਖੀ ਹੈ ਤਾਂ ਕਿ ਕਲਾਸਾਂ ਲੱਗ ਸਕਣ। ਬਾਥਰੂਮ ਖਾਸ ਤੌਰ ਤੇ ਸਾਡੀ ਬੱਚੀਆਂ ਲਈ, ਸਾਡੀਆਂ ਬੱਚੀਆਂ ਧੀਆਂ ਇੱਕ ਬਹੁਤ ਪ੍ਰੈਸ਼ੀਅਸ ਨਾਜ਼ੁਕ ਆਪਦੇ ਦਿਲ ਦਾ ਟੁਕੜਾ ਮਾਪੇ ਉਰੇ ਭੇਜਦੇ ਆ। ਉਹਨਾਂ ਧੀਆਂ ਨੇ ਕਿਹਾ ਵੀ ਸਾਡੇ ਕੋਲ ਸਿਰਫ ਇੱਕੋ ਬਾਥਰੂਮ ਹੈ ਤੇ ਉਹਦਾ ਬੁਰਾ ਹਾਲ ਹੋਇਆ। ਸੌ ਤੋਂ ਵੱਧ ਉਰੇ ਧੀ, ਸਾਡੇ ਬੱਚੇ, ਨੌਜਵਾਨ ਮੁੰਡੇ, ਉਹਨਾਂ ਦੇ ਬਾਥਰੂਮ ਦਾ ਹਾਲ ਤੁਸੀਂ ਦੇਖ ਸਕਦੇ ਹੋ ਕੀ ਸਥਿਤੀ ਉਹਨਾਂ ਦੇ ਬਾਥਰੂਮਾਂ ਦੀ ਬਣੀ ਪਈ ਹੈ। ਕੀ ਜਿਹੜੇ ਸਰਕਾਰ ਦੇ ਵਿੱਚ ਹੁਕਮਰਾਨ ਬੈਠੇ ਆ ਉਹ ਜਵਾਬ ਦੇਣਗੇ ਕਿ ਚਾਰ ਸਾਲ, ਚਲੋ ਪਹਿਲੀਆਂ ਤਾਂ ਸਰਕਾਰਾਂ ਮਾੜੀਆਂ ਸੀ, ਘਟੀਆ ਸੀ, ਗੰਦੀਆਂ ਸੀ, ਹਰਾਤੀਆਂ ਲੋਕਾਂ ਨੇ ਕੱਢ ਦਿੱਤੇ, ਤੁਹਾਨੂੰ ਚਾਰ ਸਾਲ ਹੋ ਗਏ। ਤੇ ਸਭ ਤੋਂ ਵੱਡੀ ਗੱਲ, ਦੋ ਹਜ਼ਾਰ ਦੋ ਤੋਂ ਦੋ ਹਜ਼ਾਰ ਸੱਤ ਦਾ ਜਿਹੜਾ ਪੀਰੀਅਡ ਸੀਗਾ, ਉਸ ਵੇਲੇ ਹੋਇਆ ਸੀ ਕਿ ਸਾਡੇ ਹਲਕੇ ਦਾ ਜਿੱਤਿਆ ਵਾ ਐਮਐਲਏ ਇੱਕ ਵੱਡੇ ਮੰਤਰੀ ਮੰਡਲ ਦੇ ਪਦ ਤੇ ਬੈਠਾ ਸੀ। ਦੋ ਹਜ਼ਾਰ ਸੱਤ ਤੋਂ ਲੈ ਕੇ ਆ ਹੁਣ ਮੈਨੂੰ ਲੱਗਦਾ ਸਤਾਰਾਂ ਸਾਲ ਬਾਅਦ ਜਾ ਕੇ ਮੰਜ਼ਰ ਬਣਿਆ ਕਿ ਸਾਡੇ ਹਲਕੇ ਦਾ ਜਿੱਤਿਆ ਵਾ ਐਮਐਲਏ ਸਰਕਾਰ ਦੇ ਵਿੱਚ ਕਿਸੇ ਵੱਡੇ ਪਦ ਤੇ ਬੈਠਾ, ਇੱਕ ਮੰਤਰੀ ਦੇ ਪਦ ਤੇ ਬੈਠਾ। ਤਾਂ ਲੋਕਾਂ ਨੂੰ ਉਮੀਦ ਸੀ ਵੀ ਜਿਵੇਂ ਉਦੋਂ ਵੱਡੇ ਵੱਡੇ ਅਦਾਰੇ ਬਣੇ ਸੀ, ਵੱਡੀਆਂ ਵੱਡੀਆਂ ਚੀਜ਼ਾਂ ਬਣੀਆਂ ਸੀ, ਕਿਤੇ ਦੁਬਾਰਾ ਹੁਣ ਫੇਰ ਇਹ ਮਾਹੌਲ ਆਊ। ਚਾਰ ਸਾਲ ਹੋ ਗਏ ਮੰਤਰੀ ਜੀ ਤੁਹਾਡੀ ਸਰਕਾਰ ਬਣੇ ਨੂੰ, ਚਾਰ ਸਾਲ। ਮੈਂ ਤੁਹਾਨੂੰ ਪੁੱਛਣਾ ਚਾਹੁੰਦਾ, ਨਵੇਂ ਕਾਲਜ ਬਣਾਉਣੇ ਤਾਂ ਬਹੁਤ ਦੂਰ ਦੀ ਗੱਲ ਆ, ਅਸੀਂ ਤੁਹਾਡੇ ਤੋਂ ਉਮੀਦ ਨਹੀਂ ਕਰਦੇ, ਘੱਟੋ ਘੱਟ ਇਹਨਾਂ ਨੂੰ ਤਾਂ ਸਾਂਭ ਲੈਂਦੇ, ਇੱਥੇ ਤਾਂ ਗੇੜਾ ਮਾਰ ਕੇ ਦੇਖ ਲੈਂਦੇ।
ਜੋ ਸਥਿਤੀ ਬਣੀ ਪਈ ਆ, ਨਾਲ ਦੇ ਟੋਬੇ ਚੋਂ ਪਾਣੀ ਓਵਰਫਲੋ ਕਰਕੇ ਉਰੇ ਗੋਡੇ ਗੋਡੇ ਪਾਣੀ ਭਰ ਜਾਂਦਾ ਹੈ, ਕੰਧਾਂ ਢਹੀਆਂ ਪਈਆਂ ਨੇ, ਪਿੱਛੇ ਉਜਾੜ ਬਣਿਆ ਪਿਆ, ਸੱਪ ਸਲੂਤੀ ਬਿਮਾਰੀ ਪਤਾ ਨਹੀਂ ਕੀ ਕੀ ਪਿੱਛੇ ਫੈਲੂਗੀ, ਬਾਥਰੂਮਾਂ ਦਾ ਬੁਰਾ ਹਾਲ ਹੋਇਆ ਪਿਆ। ਸਾਨੂੰ ਫੈਕਲਟੀ ਦੇ ਵੀ ਕੁਝ ਲੋਕ ਮਿਲੇ, ਉਹਨਾਂ ਨੂੰ ਅਸੀਂ ਕਈ ਗੱਲਾਂ ਪੁੱਛਣ ਦੀ ਕੋਸ਼ਿਸ਼ ਕਰੀਆਂ, ਪਰ ਚਲੋ ਸਰਕਾਰੀ ਮੁਲਾਜ਼ਮ ਨੇ ਨਹੀਂ ਦੱਸਿਆ, ਪਰ ਉਹਨਾਂ ਦੀਆਂ ਬੇਬਸੀ ਜਿਹੜੀ ਚਿਹਰੇ ਤੇ ਨਜ਼ਰ ਆ ਰਹੀ ਸੀ ਉਹ ਸਾਨੂੰ ਆਪਣੇ ਆਪ ਦੱਸ ਰਹੀ ਸੀ ਵੀ ਐਡੀ ਜਗ੍ਹਾ ਪਈ ਹੈ, ਉਰੇ ਘੱਟੋ ਘੱਟ ਕਮਰੇ ਚਾਰ ਬਣਾ ਦਿਓ ਯਾਰ, ਕਲਾਸਾਂ ਤਾਂ ਘੱਟੋ ਘੱਟ ਪੂਰੀਆਂ ਲੱਗ ਜਾਣ, ਸਟਾਫ ਤਾਂ ਪੂਰਾ ਮੁਹੱਈਆ ਕਰਾ ਦਿਓ। ਤੁਸੀਂ ਸਹੂਲਤ ਨਹੀਂ ਦੇ ਸਕਦੇ ਤਾਂ ਸਟਾਫ ਤਾਂ ਦੇ ਦਿਓ, ਸਾਡੇ ਬੱਚੇ ਪੜ੍ਹ ਲੈਣਗੇ। ਨਾ ਸਟਾਫ ਤੁਸੀਂ ਪੂਰਾ ਚੰਗੇ ਤਰੀਕੇ ਨਾਲ, ਕਿਉਂਕਿ ਕਈ ਬੱਚਿਆਂ ਨੇ ਕਿਹਾ ਜੀ ਪੋਲੀਟੀਕਲ ਸਾਇੰਸ ਦੇ ਟੀਚਰ ਨਹੀਂ, ਇੰਗਲਿਸ਼ ਦੇ ਟੀਚਰ ਨਹੀਂ ਹੈਗੇ, ਨਾ ਤੁਸੀਂ ਸਾਨੂੰ ਇਨਫਰਾਸਟ੍ਰਕਚਰ ਦੇ ਪਾ ਰਹੇ ਹੋ, ਨਾ ਤੁਸੀਂ ਸਾਨੂੰ ਗਰੋਥ ਦੇ ਪਾ ਰਹੇ ਹੋ, ਤੇ ਫਿਰ ਇਹੋ ਜਿਹੀ ਸਰਕਾਰ ਨੂੰ ਫੋੜੇ ਤੇ ਮਸਲ ਕੇ ਲਾਉਣਾ ਅਸੀਂ। ਗੱਲਾਂ ਕਰਦੇ ਹੋ ਤੁਸੀਂ ਸਿੱਖਿਆ ਕ੍ਰਾਂਤੀ ਦੀਆਂ, ਆਹ ਸਿੱਖਿਆ ਕ੍ਰਾਂਤੀ ਹੈ ਤੁਹਾਡੀ, ਸ਼ਰਮ ਆਉਣੀ ਚਾਹੀਦੀ ਹੈ, ਸ਼ਰਮ। ਤੇ ਮੈਂ ਕਹਿੰਦਾ ਜੇ ਤੁਹਾਨੂੰ ਨਹੀਂ ਪਤਾ ਸੀ ਤਾਂ ਹੁਣ ਤੱਕ ਘੱਟੋ ਘੱਟ ਤੁਹਾਡੇ ਸਾਹਮਣੇ ਲਿਆ ਤਾਂ ਹਲੇ ਵੀ ਸ਼ਰਮ ਕਰ ਲਓ। ਰਾਜਨੀਤੀ ਪੱਧਰ ਤੋਂ ਉੱਪਰ ਉੱਠ ਕੇ ਬੱਚੇ ਆਪਣੇ ਸਾਂਝੇ ਨੇ, ਕੋਈ ਬਾਹਰੋਂ ਨਹੀਂ ਆਏ, ਕੋਈ ਲੇਲਾਂ ਦਾ, ਕੋਈ ਭਟਾਲ ਦਾ, ਕੋਈ ਪਾਪੜੇ ਦਾ, ਕੋਈ ਦੇਲਾਂ ਦਾ, ਇੱਦਾਂ ਇਹਨਾਂ ਪਿੰਡਾਂ ਦੇ ਹੀ ਆਪਣੇ ਬੱਚੇ ਨੇ, ਕਿਸੇ ਵੀ ਪਾਰਟੀ ਦੇ ਹੋ ਸਕਦੇ ਨੇ। ਘੱਟੋ ਘੱਟ ਇਹਨਾਂ ਦੇ ਭਵਿੱਖ ਨਹੀਂ ਦੇਖਦੇ ਹੋਏ ਇਮੀਡੀਏਟਲੀ ਇਸ ਦਾ ਤੁਸੀਂ ਸੰਗਿਆਨ ਲੈ ਕੇ, ਮੈਂ ਉਮੀਦ ਕਰਦਾ ਰਾਜਨੀਤੀ ਤੋਂ ਉੱਪਰ ਉੱਠ ਕੇ ਤੁਸੀਂ ਸਭ ਤੋਂ ਪਹਿਲਾਂ ਇਮੀਡੀਏਟਲੀ ਟੀਚਰ ਪੂਰੇ ਕਰਾਓਗੇ, ਸਭ ਤੋਂ ਪਹਿਲਾਂ ਇਹਨਾਂ ਨੂੰ ਇਮੀਡੀਏਟਲੀ ਫੰਡ ਮੁਹੱਈਆ ਕਰਾ ਕੇ ਬਾਥਰੂਮ ਤਿਆਰ ਕਰਾਓਗੇ, ਸਭ ਤੋਂ ਪਹਿਲਾਂ ਜਿਹੜੀਆਂ ਐਡੀਸ਼ਨਲ ਕਲਾਸਰੂਮਸ ਨੇ ਉਹ ਕਰਾਓਗੇ, ਸਭ ਤੋਂ ਪਹਿਲਾਂ ਜਿਹੜਾ ਕੰਪਿਊਟਰ ਦੋ ਹਜ਼ਾਰ ਪੰਜ ਦੀ ਟੈਕਨੋਲੋਜੀ ਤੇ ਚੱਲਦੇ ਆ ਰਹੇ ਨੇ ਘੱਟੋ ਘੱਟ ਉਹ ਅਪਗ੍ਰੇਡ ਕਰਾ ਕੇ ਇਸ ਤਰ੍ਹਾਂ ਦੀ ਜਿਹੜੀ ਬੇਸਿਕ ਫੈਸਿਲਿਟੀਆਂ ਨੇ ਉਹ ਇਹਨਾਂ ਨੂੰ ਉਰੇ ਪ੍ਰੋਵਾਈਡ ਕਰਾਓ। ਹੱਥ ਜੋੜ ਕੇ ਤੁਹਾਨੂੰ ਬੇਨਤੀ ਕਰਦੇ ਹਾਂ, ਬੱਚਿਆਂ ਦਾ ਭਵਿੱਖ ਹੈ। ਬਾਬਾ ਹੀਰਾ ਸਿੰਘ ਭੱਠਲ ਕਾਲਜ ਦੀ ਤੁਸੀਂ ਬਲੀ ਦੇਤੀ, ਉੱਥੇ ਤੁਸੀਂ ਭਵਿੱਖ ਮਾਰਤਾ, ਇਹਦੀ ਘੱਟੋ ਘੱਟ ਬਲੀ ਚੜ੍ਹਨ ਤੋਂ ਇਹਨੂੰ ਤਾਂ ਸਾਂਭ ਲਈਏ ਆਪਾਂ। ਜਿਹੜੇ ਬੱਚੇ ਅੱਜ ਉਰੇ ਪੜ੍ਹਨ ਆਉਂਦੇ ਆ, ਬਹੁਤ ਸੁਪਨੇ ਲੈ ਕੇ ਪੜ੍ਹਨ ਆਉਂਦੇ ਆ, ਇਹਨਾਂ ਦੇ ਭਵਿੱਖ ਨਾਲ ਖਿਲਵਾੜ ਨਾ ਕਰੋ, ਕਿਉਂਕਿ ਇਹਨਾਂ ਬੱਚਿਆਂ ਦੇ ਭਵਿੱਖਾਂ ਨੂੰ ਬਰਬਾਦ ਨਹੀਂ ਹੋਣ ਦੇਵਾਂਗੇ। ਉਹਦੇ ਲਈ ਜਿੱਥੇ ਤੱਕ ਸਾਨੂੰ ਜਾਣਾ ਪਊਗਾ, ਜਿੱਥੇ ਤੱਕ ਸਾਡੇ ਲੋਕ ਕਹਿਣਗੇ, ਸਾਡੇ ਬੱਚੇ ਕਹਿਣਗੇ, ਅਸੀਂ ਇਹਨਾਂ ਨਾਲ ਮੋਢੇ ਨਾਲ ਮੋਢਾ ਲਾ ਕੇ ਖੜਾਂਗੇ। ਸਾਡੇ ਨੌਜਵਾਨ ਬੱਚਿਆਂ ਨੂੰ ਇਹੀ ਕਹਾਂਗੇ, ਜੀ ਲਾ ਕੇ ਪੜ੍ਹੋ, ਕਿਉਂਕਿ ਤੁਸੀਂ ਸਾਡਾ ਭਵਿੱਖ, ਤੁਹਾਡੇ ਬਿਨਾਂ ਇਸ ਦੇਸ਼ ਦਾ, ਇਸ ਸੂਬੇ ਦਾ ਕੁਝ ਨਹੀਂ ਹੋ ਸਕਦਾ। ਜੇ ਉਹ ਸਰਕਾਰਾਂ ਨੇ ਅੱਜ ਤੁਹਾਨੂੰ ਫੈਸਿਲਿਟੀਆਂ ਤੋਂ ਦੂਰ ਰੱਖਿਆ, ਇਹ ਸਰਕਾਰਾਂ ਨੂੰ ਵੀ ਅੱਗੇ ਤੁਸੀਂ ਆ ਕੇ ਸਾਂਭਣਾ, ਤੁਸੀਂ ਆ ਕੇ ਚਲਾਉਣਾ। ਸੋ ਤੁਸੀਂ ਇਸ ਨੂੰ ਇਕੱਲਾ ਸਿਸਟਮ ਦਾ ਮਾੜਾ ਹਾਲ ਹੈ ਕਹਿ ਕੇ ਦੂਰ ਨਹੀਂ ਰਹਿ ਸਕਦੇ। ਆਪਦੀ ਆਵਾਜ਼ ਚੱਕੋ, ਆਪਦੀ ਆਵਾਜ਼ ਨੂੰ ਬੁਲੰਦ ਕਰੋ, ਕਿਉਂਕਿ ਜਦੋਂ ਨੌਜਵਾਨ ਬੋਲਦਾ ਤਾਂ ਦੁਨੀਆ ਸੁਣਦੀ ਹੈ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।